ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਜੀ ਪਾਠ ਕੀਤਾ, ਜਪ ਕੀਤਾ, ਅੰਮ੍ਰਿਤ ਵੇਲੇ ਉੱਠਿਆ, ਪਾਠ ਵੀ ਬੜਾ ਕੀਤਾ, ਜਪ ਤਪ ਵੀ ਬੜਾ ਕੀਤਾ, ਪਰ ਹੋਇਆ ਤਾਂ ਕੁਝ ਨਹੀਂ। ਦੇਖੋ ਜੀ, ਤੁਸੀਂ ਇੱਕ ਅੰਬ ਦਾ ਬੂਟਾ ਲਗਾਇਆ ਆ, ਹਨਾ ਜੀ, ਤੁਸੀਂ ਉਸ ਬੂਟੇ ਨੂੰ ਤੁਹਾਡਾ ਵਿਸ਼ਵਾਸ ਕਾਇਮ ਆ ਵੀ ਉਹਦੇ ਤੇ ਫਲ ਆਊਗਾ ਦੋ ਚਾਰ ਸਾਲਾਂ ਨੂੰ, ਪਰ ਤੁਹਾਨੂੰ ਯਕੀਨ ਤਾਂ ਹੁੰਦਾ ਨਾ ਜੀ, ਕਹਿੰਦੇ ਵੀ ਫਲ ਮਿਲੇਗਾ ਤੁਹਾਨੂੰ ਉਸ ਬੂਟੇ ਤੇ, ਜਿਹੜਾ ਅੰਬ ਦਾ ਬੂਟਾ ਉਹ ਤੇ ਫਲ ਆਵੇਗਾ, ਤੁਹਾਡੇ ਮਨ ਵਿੱਚ ਵਿਸ਼ਵਾਸ ਆ। ਕਹਿੰਦੇ ਜੀ ਹੋ ਸਕਦਾ ਜ਼ਮੀਨ ਤੇ ਬੀਜਿਆ ਹੋਇਆ, ਬੋਇਆ ਹੋਇਆ ਬੀਜ ਆ ਜਿਹੜਾ ਉਹ ਵਿਅਰਥ ਹੋ ਜਾਵੇ। ਕਈ ਵਾਰੀ ਜਿਹੜੇ ਬੀਜ ਹੁੰਦੇ ਆ ਉਹ ਨਹੀਂ ਪੁੰਗਰਦੇ, ਪਰ ਤੁਹਾਡੇ ਸ਼ੁਭ ਕਰਮਾਂ ਦਾ ਬੀਜਿਆ ਹੋਇਆ ਬੀਜ ਆ ਜਿਹੜਾ, ਕਹਿੰਦੇ ਜੀ ਉਹ ਪੁੰਗਰੂਗਾ ਹੀ, ਤੁਹਾਨੂੰ ਸ਼ੁਭ ਕਰਮ ਦਾ ਬੀਜਿਆ ਹੋਇਆ ਦਾ ਬੀਜ ਦਾ ਫਲ ਤੁਹਾਨੂੰ ਜ਼ਰੂਰ ਮਿਲੂਗਾ। ਦੀ ਬਾਣੀ ਵੀ ਕਹਿੰਦੀ ਆ, ਕਹਿੰਦੇ ਜੀ ਇੱਕ ਤਿਲ ਜਿੱਲੀ ਘਾਲਣਾ ਵੀ ਆ ਜਿਹੜੀ ਤੇਰੀ ਉਹ ਵਿਅਰਥ ਨਹੀਂ ਜਾਵੇਗੀ। ਇਸ ਲਈ ਕਦੇ ਵੀ ਇਹ ਨਾ ਸੋਚਿਆ ਕਰੋ ਵੀ ਮੈਂ ਪਾਠ ਕੀਤਾ, ਜਪ ਤਪ ਕੀਤਾ, ਪਰ ਮੈਨੂੰ ਉਹਦਾ ਕੋਈ ਫਲ ਆ ਜਿਹੜਾ ਨਹੀਂ ਮਿਲ ਰਿਹਾ। ਜਦੋਂ ਆਪਾਂ ਕਿਸੇ ਵੀ ਬੂਟੇ ਨੂੰ ਲਾ ਕੇ ਉਹਦਾ ਇੰਤਜ਼ਾਰ ਕਰ ਸਕਦੇ ਹਾਂ ਜੀ, ਫਿਰ ਆਪਾਂ ਬਾਣੀ ਪੜ੍ਹ ਕੇ ਉਹਦੇ ਤੇ ਵਿਸ਼ਵਾਸ ਕਰਨਾ ਸਿੱਖੋ। ਜੇ ਤੁਹਾਡਾ ਵਿਸ਼ਵਾਸ ਕਾਇਮ ਹੋਵੇਗਾ ਗੁਰੂ ਮਹਾਰਾਜ ਤੇ ਤਾਂ ਤੁਹਾਨੂੰ ਸਾਰਾ ਕੁਝ ਹੀ ਮਿਲ ਜਾਣਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।